ਹਾਂ, ਨਾਮ ਗੁਰਬਖਸ਼ ਸਿੰਘ ਹੈ ਜੀ।
ਗੁਰਬਖਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ?
ਅੱਜ ਸਾਡੇ ਪਿੰਡ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਪਹੁੰਚੇ ਨੇ ਜੀ। ਅਸੀਂ ਇੱਥੇ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਅਸੀਂ ਜੋ ਸਹਿਮਤੀ ਦੀ ਗੱਲ ਉਹ ਬੋਲ ਕੇ ਗਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨ ਧੰਨਵਾਦ ਕਰਦੇ ਹਾਂ, ਕਿਉਂਕਿ ਪਿੰਡ ਦੇ ਵਿੱਚੋਂ ਜਿਹੜੇ ਵਿਵਾਦ ਨੇ ਉਹ ਖਤਮ ਹੁੰਦੇ ਨੇ। ਸਾਡੇ ਪਿੰਡ ਦੇ ਪਤਵੰਤੇ ਸੱਜਣ ਅਤੇ ਗੁਰੂ ਘਰ ਦੀ ਕਮੇਟੀ, ਇਹਨਾਂ ਦਾ ਬਹੁਤ ਮਤਲਬ ਸਹਿਮਤੀ ਕਰਾਉਣ ਵਾਸਤੇ ਪੂਰਾ ਜ਼ੋਰ ਲੱਗਿਆ ਹੈ ਜੀ। ਸਹਿਮਤੀ ਤਕਰੀਬਨ ਨੜਿਨਵੇਂ ਪਰਸੈਂਟ ਹੋ ਚੁੱਕੀ ਹੈ ਜੀ, ਇੱਕ ਪਰਸੈਂਟ ਰਹਿ ਰਹੀ ਹੈ, ਉਹ ਕੱਲ੍ਹ ਨੂੰ ਅਸੀਂ ਮਾਨ ਸਾਹਿਬ ਨੂੰ ਰਿਪੋਰਟ ਉਹਦੀ ਦੇ ਦਾਂਗੇ ਜੀ ਕਰਕੇ।
ਭਾਜੀ।
ਮੇਰਾ ਨਾਮ Jagtar Singh, as a lecturer physical education.
ਪਰ ਵੀਰ ਜੀ, ਅੱਜ ਮੁੱਖ ਮੰਤਰੀ ਸਾਹਿਬ ਪਿੰਡ ਆਏ ਸੀਗੇ, ਕੀ ਕਹਿਣਾ ਚਾਹੋਗੇ ਕਿ ਜਿਹੜੀ ਉਹਨਾਂ ਨੇ ਸਰਬਸੰਮਤੀ ਵਾਲੀ ਗੱਲ ਰੱਖੀ?
ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਜੰਮਪਲ ਨੇ, ਕਿਉਂਕਿ ਉਹਨਾਂ ਦਾ ਇੱਕ ਫਰਜ਼ ਬਣਦਾ ਸੀਗਾ ਪਿੰਡ ਦੇ ਲੋਕਾਂ ਨੂੰ ਸੇਧ ਦੇਣਾ, ਕਿਉਂਕਿ ਅੱਗੇ ਪਿੰਡ ਦੇ ਲੋਕ ਵੀ ਸਾਡੇ ਬਹੁਤ ਜਿਹੜੇ ਸਮਝਦਾਰ ਹੋ ਗਏ, ਕਿਉਂਕਿ ਅਸੀਂ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਜਿਹੜਾ ਪ੍ਰੋਸੈਸ ਹੈ ਚਲਾ ਰੱਖਿਆ ਸਰਬਸੰਮਤੀ ਵਾਲਾ, ਤੇ ਸ਼ਾਇਦ ਉਹ ਸਰਬਸੰਮਤੀ ਹੋਈ ਪਈ ਹੈ ਤਕਰੀਬਨ। ਤੇ ਅਸੀਂ ਪਿੰਡ ਦੇ ਲੋਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਸਹਿਯੋਗ ਦਿੱਤਾ ਇਹਨਾਂ ਨੇ।